ਹਾਂ ਵੀ ਕਿਸਾਨ ਭਰਾਵੋ, ਆਹ ਦੇਖੋ, ਤੁਹਾਨੂੰ ਆਪਾਂ ਇੱਕ ਚੀਜ਼ ਦਾ ਫਰਕ ਦਿਖਾਈਏ ਬਾਈ। ਜਿਹੜੀ ਤੁਸੀਂ ਆਹ ਕਣਕ ਦੇਖ ਰਹੇ ਹੋ ਨਾ ਖੁੱਡਾਂ 'ਚ, ਇਹ ਦੇਸੀ ਕਣਕ ਹੈ। ਦੇਸੀ ਕਣਕ ਤੁਹਾਨੂੰ ਦਿਖਾਉਣ ਦਾ ਆਪਣਾ ਇੱਕ ਮਕਸਦ ਕੀ ਹੈ ਵੀ ਜਿਹੜੀ ਬਾਈ ਇਹਦੀ ਜਰਮੀਨੇਸ਼ਨ ਹੈਗੀ, ਤੁਸੀਂ ਜਰਮੀਨੇਸ਼ਨ ਦੇਖ ਲਓ ਕਿੰਨੀ ਤਕੜੀ ਹੈ। ਤੇ ਨਾਲ ਹੀ ਆਪਣੇ ਲਵੇ ਦੂਜੇ ਪਾਸੇ 826 ਬੀਜੀ ਹੋਈ ਹੈਗੀ ਤੇ ਇੱਕ ਬੀਜੀ ਹੈ ਸ਼੍ਰੀ ਰਾਮ ਦੀ 5SR05। ਤੇ ਆਪਾਂ ਤੁਹਾਨੂੰ ਫਰਕ ਦਿਖਾਉਂਦੇ ਆ ਵੀ ਫਰਕ ਕੀ ਹੈ ਇਹ 'ਚ ਦੇਸੀ ਕਣਕ ਤੇ ਉਹਨਾਂ ਦੇ ਵਿੱਚ। ਤੇ 9 ਤਰੀਕ ਦੀ ਆਪਣੀ ਬਾਈ ਇਹ ਕਣਕ ਬੀਜੀ ਹੋਈ ਹੈਗੀ, ਅੱਜ 19 ਹੋ ਗਈ, 19 ਨਵੰਬਰ ਹੋ ਗਈ। ਤੇ ਤੁਸੀਂ ਇਹ ਕਣਕ ਦੀ ਜਰਮੀਨੇਸ਼ਨ ਦੇਖ ਲਓ। ਤੇ ਨਾ ਤਾਂ ਬਾਈ ਇਹਦੇ ਵਿੱਚ ਪਾਇਆ ਕੋਈ DAP, ਤੇ ਨਾ ਜਿਵੇਂ ਕਹਿ ਦਈਏ ਵੀ ਕੋਈ ਲਾਈ ਹੈ ਤੇ ਆਪਾਂ ਨੇ ਫੰਗੀਸਾਈਡ ਦਵਾਈ ਜਿਵੇਂ ਲਾਉਂਦੇ ਹੁੰਦੇ ਨੇ ਉਹ ਟੈਬੂਕੋਨਾਜ਼ੋਲ, ਤੇ ਨਾ ਕੋਈ ਆਪਾਂ ਨੇ ਉਹ ਦਵਾਈ ਲਾਈ ਹੈ। ਤੇ ਤੁਸੀਂ ਜਰਮੀਨੇਸ਼ਨ ਦੇਖ ਲਓ, 9 ਤਰੀਕ ਦੀ ਬੀਜੀ ਹੋਈ ਹੈ, ਅੱਜ 10ਵਾਂ ਦਿਨ ਹੈ ਤੇ ਕਣਕ ਪੂਰੀ ਵਧੀਆ ਹੈ, ਉੱਗ ਰਹੀ। ਤੇ ਤੁਹਾਨੂੰ ਦੂਜੇ ਪਾਸੇ ਆਪਾਂ ਜਿਹੜੀ ਦੂਜੀ ਬੀਜੀ ਹੋਈ ਹੈ 826, ਤੇ ਉਹ ਵੀ ਦਿਖਾਉਂਦੇ ਆ ਬਾਈ ਵੀ ਇਹਦਾ ਕਿੰਨਾ ਫਰਕ ਹੈ ਨਾ, ਜਿਵੇਂ ਕਹਿੰਦੇ ਦੇਸੀ ਬੀਜ ਕਿੰਨੇ ਤਕੜੇ ਸੀਗੇ ਤੇ ਜਿਹੜੇ ਆਪਾਂ ਗਵਾ ਬੈਠੇ ਆਂਗੇ। ਤੇ ਇੱਧਰ ਦੇਖ ਲਓ ਬਾਈ ਤੁਸੀਂ, ਇਹ 'ਚ ਬੀਜੀ ਆਪਣੀ 826। ਦੇਖੋ, ਦੀਂਹਦਾ ਕਿਤੇ ਕੋਈ ਡਾਲ ਹਲੇ ਉੱਗਰਿਆ? ਹਲੇ ਇਹ ਜਿਵੇਂ ਕਹਿ ਦਈਏ ਵੀ ਵਿੱਚ ਹੀ ਹੈ, ਥੱਲੇ ਉੱਗਰੀ ਹੋਈ ਹੈ ਤੇ ਬਾਹਰੇ ਆਈ ਨਹੀਂ ਹੈਗੀ। ਤੇ ਹੁਣ ਤੁਹਾਨੂੰ ਦੂਜੀ ਵੀ ਦਿਖਾਉਣੇ ਆਪਾਂ, ਜਿਹੜੀ 5SR05 ਹੈ, ਸ੍ਰੀ ਰਾਮ ਦੀ ਬੀਜੀ ਹੋਈ ਹੈਗੀ। ਵੀ ਜਿਹੜੇ ਬਾਈ ਇਹ ਆਪਾਂ ਕਹਿ ਦਈਏ ਵੀ ਹਾਈਬ੍ਰਿਡ ਬੀਜ ਹੋ ਗਏ ਇਹ, ਤੇ ਇਹਨਾਂ ਦੀ ਜਿਵੇਂ ਉੱਗਰਨ ਸਕਤੀ ਹੈ ਓਨੀ ਤਕੜੀ ਹੈ ਨਹੀਂ, ਇੱਕੋ ਹੀ ਵਾਹਣ ਹੈਗਾ ਤੇ ਕੋਈ ਫਰਕ ਨਹੀਂ ਹੈ। ਉਹ ਦੇਖ ਲਓ, ਤੁਹਾਨੂੰ ਸਾਹਮਣੇ ਵੀ ਦੀਂਹਦੀ ਹੋਊ, ਆਪਾਂ ਜ਼ੂਮ ਕਰਕੇ ਵੀ ਦਿਖਾ ਦਿੰਦੇ ਹਾਂ। ਕੋਈ ਮੰਨ ਲੈ ਵੀ ਵਾਹਣ ਦਾ ਫਰਕ ਨਹੀਂ ਹੈਗਾ ਤੇ ਸੇਮ ਹੀ ਵਾਹਣ ਹੈ। ਤੇ ਆਹ ਦੇਖ ਲਓ ਬਾਈ, ਕਿਤੇ ਕਿਤੇ ਕੋਈ ਉੱਗਰੀ ਹੋਈ ਹੈ ਜਿਹੜੀ ਸ੍ਰੀ ਰਾਮ ਵਾਲੀ ਹੈਗੀ। ਜਿਹੜੇ ਬਾਈ ਦੇਸੀ ਬੀਜ ਨੇਗੇ, ਬਾਹਲੇ ਤਕੜੇ ਬੀਜ ਸੀਗੇ, ਆਪਾਂ ਗਵਾ ਬੈਠੇ। ਜਿਹਦੇ ਲਈ ਵੀ ਇਹ ਹੈਗਾ, ਸਾਂਭ ਕੇ ਰੱਖ ਲਓ, ਇਹ ਬੀਜ ਨਾ ਗਵਾਓ। ਜਿਹੜੀ ਵੀ ਆਪਾਂ ਬੀਜ ਆ ਦੂਜੇ ਬੀਜੀ ਜਾਂਦੇ ਆ ਹਾਈਬ੍ਰਿਡ, ਇਹਨਾਂ ਦਾ ਝਾੜ ਤਾਂ ਜ਼ਰੂਰ ਹੈ ਬਾਈ ਵਧੀਆ, ਨਾ ਤਾਂ ਇਹ ਕੋਈ ਖਾਣ ਵਾਸਤੇ ਏਡੇ ਵਧੀਆ ਨੇਗੇ ਤੇ ਨਾ ਹੀ ਜਿਵੇਂ ਕਹਦੇ ਵੀ ਇਹਨਾਂ ਦੀ ਜਰਮੀਨੇਸ਼ਨ ਓਨੀ ਤਕੜੀ ਹੈਗੀ। ਜਿਹੜੇ ਦੇਸੀ ਬੀਜ ਨੇਗੇ, ਜਰਮੀਨੇਸ਼ਨ ਉਹਨਾਂ ਦੀ ਬਹੁਤ ਤਕੜੀ ਹੈਗੀ। ਤੇ ਤੁਸੀਂ ਆਪਦੇ ਸਾਹਮਣੇ ਦੇਖ ਲਓ, ਨਾਲੇ ਕੋਈ ਆਪਾਂ ਨੇ ਉਹ 'ਚ DAP ਨਹੀਂ ਪਾਇਆ। ਇਧਰ 50-52 ਕਿਲੋ DAP ਪਿਆ ਹੋਇਆ ਹੈਗਾ ਦੂਜੇ ਪਾਸੇ, ਤੇ ਬਿਲਕੁਲ ਜਿਵੇਂ ਨਖਾਸਲੀ ਬੀਜੀ ਹੋਈ ਹੈਗੀ, ਕੁਛ ਨਹੀਂ ਪਾਇਆ ਹੋਇਆ ਉਹ 'ਚ, ਨਾ ਕੋਈ ਦਵਾਈ ਲਾਈ ਹੈ, ਨਾਲੇ ਉਧਰ ਦਵਾਈ ਵੀ ਲਾਈ ਹੈ ਆਪਾਂ ਨੇ। ਤੇ ਤੁਸੀਂ ਕਣਕ ਉੱਗਰੀ ਹੋਈ ਦੇਖ ਲਓ, ਤੁਹਾਨੂੰ ਆਪੇ ਫਰਕ ਪਤਾ ਲੱਗ ਜੂਗਾ। ਜਿਹਦੇ ਕੋਲੇ ਵੀ ਬਾਈ ਹੈਗਾ ਕੋਈ ਦੇਸੀ ਬੀਜ, ਤੇ ਆਪਾਂ ਹੌਲੀ ਹੌਲੀ ਇਕੱਠੇ ਕਰੀ ਜਾਂਦੇ ਆ ਬੀਜ ਜਿੰਨੇ ਕੁ ਮਿਲ ਰਹੇ ਨੇ ਆਪਾਂ ਨੂੰ ਦੇਸੀ। ਤੁਸੀਂ ਆਪ ਹੀ ਦੇਖ ਲਓ, ਸਾਰੇ ਖੁੱਡ ਭਰੀ ਖੜੀ ਹੈ ਤੇ ਨਾਲੇ ਉਧਰਲੇ ਪਾਸੇ ਦੇਖ ਲਓ। ਬਾਕੀ ਬਾਈ ਵੀਡੀਓ ਸ਼ੇਅਰ ਕਰ ਦਿਓ। ਬਾਕੀ ਜਿਹਦੇ ਜਿਹਦੇ ਕੋਲੇ ਕੋਈ ਹੈਗਾ ਦੇਸੀ ਬੀਜ, ਉਹ ਕਮੈਂਟ 'ਚ ਜ਼ਰੂਰ ਦੱਸਿਓ।